ਕਮੇਟੀ Punjab ਦੇ ਯਾਰੂ ਉਹਦੇ ਬਹੁਤ ਬਲਾਨਾ ਡੱਕੀਆਂ ਗਈਆਂ ਜੀ, ਬਹੁਤ ਬਲਾਨਾ। ਆਹ ਵੇਖੋ ਪ੍ਰਸ਼ਾਸਨ, ਗੰਦੀ ਕਰਤੂਤ ਪ੍ਰਸ਼ਾਸਨ ਦੀ, ਜਿੱਥੇ ਪ੍ਰਸ਼ਾਸਨ ਦੁਬਾਰਾ ਚੜ ਕੇ ਆ ਗਿਆ ਵਾ। ਇਹਨਾਂ ਨੇ ਪਹਿਲਾਂ ਵੀ ਕਿਹਾ ਸੀ ਕਿ ਪ੍ਰਸ਼ਾਸਨ ਤੇ ਕਿਸਾਨ ਆਮੋ ਸਾਹਮਣੇ ਹੋਣਗੇ। ਹੁਣ ਇਸ ਪਾਸੇ ਪ੍ਰਸ਼ਾਸਨ ਹੈ, ਇਸ ਪਾਸੇ ਕਿਸਾਨ। ਕੋਈ ਨਹੀਂ, ਕੋਈ ਨਹੀਂ ਵੀਰ ਜੀ, ਆਪਾਂ ਵੀਡੀਓ ਬਣਾਉਂਦੇ। ਆ ਵੇਖੋ ਇਧਰ ਪ੍ਰਸ਼ਾਸਨ ਤੇ ਪੁਲਿਸ ਆਮੋ ਸਾਹਮਣੇ ਹੋਣਗੇ। ਫੜ ਲਓ, ਫੜ ਲਓ, ਫੜ ਲਓ। ਆ ਵੇਖੋ ਹੁਣ, ਆ ਵੇਖੋ ਪੁਲਿਸ ਡਾਂਗਾਂ ਦੇ ਡਾਂਗਾਂ ਮਾਰੀ, ਡਾਂਗਾਂ ਪੁਲਿਸ। ਆ ਵੇਖੋ ਪੁਲਿਸ ਡਾਂਗ ਛੱਟਾ ਸ਼ੁਰੂ ਕਰਤਾ। ਆਵੇ ਪੁਲਿਸ ਨੇ ਡਾਂਗ ਛੱਟਾ ਕਰਤਾ ਸ਼ੁਰੂ। ਆ ਵੇਖੋ ਕਿੱਡੀਆਂ ਕਿੱਡੀਆਂ ਤਗੜੀਆਂ ਡਾਂਗ। ਆ ਵੇਖੋ ਕਿੱਡੀਆਂ ਕਿੱਡੀਆਂ ਤਗੜੀਆਂ ਡਾਂਗਾਂ ਜਿਹੜੀਆਂ ਪੁਲਿਸ। ਚਾਰੇ ਥੱਲੇ ਨੂੰ, ਥੱਲੇ ਤੇ ਥੱਲੇ ਤਾਰੇ ਨੂੰ ਕਰ, ਖਿੱਚ ਥੱਲੇ, ਖਿੱਚ ਥੱਲੇ ਨੂੰ।
ਸ੍ਰੀ ਹਰਗੋਬਿੰਦਪੁਰ ਦੇ ਪਿੰਡ ਨੰਗਲ ਚੌਰ ਦੇ ਵਿੱਚ ਕਿਸਾਨ ਅਤੇ ਪੁਲਿਸ ਆਮੋ ਸਾਹਮਣੇ ਹੋਏ ਨੇ। ਐਨਐਚਏਆਈ ਦੇ ਵੱਲੋਂ ਜ਼ਮੀਨ ਦਾ ਕਬਜ਼ਾ ਲੈਣ ਦੇ ਲਈ ਪੁਲਿਸ ਪਹੁੰਚੀ ਸੀ। ਕਿਸਾਨਾਂ ਦਾ ਇਲਜ਼ਾਮ ਹੈ ਕਿ ਸਾਡੀ ਝੋਨੇ ਦੀ ਫਸਲ ਬਰਬਾਦ ਕਰ ਦਿੱਤੀ ਗਈ। ਜੇਸੀਬੀ ਮਸ਼ੀਨਾਂ ਲੈ ਕੇ ਪਹੁੰਚਿਆ ਸੀ ਪੁਲਿਸ ਪ੍ਰਸ਼ਾਸਨ। ਕਿਸਾਨਾਂ ਨੇ ਮੌਕੇ ਤੇ ਪਹੁੰਚ ਕੇ ਇਸ ਦਾ ਵਿਰੋਧ ਕੀਤਾ ਤਾਂ ਇਸ ਦਰਮਿਆਨ ਆਮੋ ਸਾਹਮਣੇ ਵਾਲੀ ਸਥਿਤੀ ਬਣੀ ਹੈ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸਾਨਾਂ ਦੀ ਝੋਨੇ ਦੀ ਫਸਲ ਇੱਥੇ ਖੜੀ ਹੋਈ ਹੈ। ਇਸ ਦਰਮਿਆਨ ਇਸ ਜਗ੍ਹਾ ਦੇ ਉੱਤੇ ਜੇਸੀਬੀ ਮਸ਼ੀਨ ਉਤਾਰ ਦਿੱਤੀ ਗਈ। ਮੌਕੇ ਦੇ ਉੱਤੇ ਪੁਲਿਸ ਅਤੇ ਪ੍ਰਸ਼ਾਸਨ ਪਹੁੰਚਿਆ ਹੋਇਆ ਤੇ ਅਜਿਹੇ 'ਚ ਕਿਸਾਨ ਅਤੇ ਪੁਲਿਸ ਆਮੋ ਸਾਹਮਣੇ ਹੋ ਗਏ। ਪਿੰਡ ਨੰਗਲ ਝੌਰ ਦੀ ਇਹ ਤਸਵੀਰ ਸ੍ਰੀ ਹਰਗੋਬਿੰਦਪੁਰ ਦਾ ਇਹ ਘਟਨਾਕ੍ਰਮ ਹੈ। ਜਦੋਂ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ ਜ਼ਮੀਨ ਦਾ ਕਬਜ਼ਾ ਲੈਣ ਦੇ ਲਈ ਤਾਂ ਉਸ ਤੋਂ ਬਾਅਦ ਕਿਸਾਨਾਂ ਨੇ ਇਸ ਦਾ ਵਿਰੋਧ ਕੀਤਾ ਤੇ ਅਜਿਹੇ ਦੇ ਵਿੱਚ ਆਮੋ ਸਾਹਮਣੇ ਵਾਲੀ ਸਥਿਤੀ ਬਣਦੀ ਹੋਈ ਨਜ਼ਰ ਆਈ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਵੀ ਇੱਥੇ ਤੈਨਾਤ ਕੀਤਾ ਗਿਆ। ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਰਵੀ ਬਖਸ਼ ਜੁੜੇ ਨੇ। ਰਵੀ, ਅਕਸਰ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ, ਪਰ ਇੱਥੇ ਤਾਂ ਫਸਲ ਖੜੀ ਹੈ, ਖੜੀ ਫਸਲ ਦੇ ਵਿੱਚ ਹੀ ਜੇਸੀਬੀ ਮਸ਼ੀਨ ਉਤਾਰ ਦਿੱਤੀ ਗਈ।
ਹਾਂ ਬਿਲਕੁਲ, ਜਿਸ ਤਰ੍ਹਾਂ ਦੇ ਦ੍ਰਿਸ਼ ਜਿਹੜੇ ਆ ਸਕਰੀਨ ਦੇ ਉੱਤੇ ਦੇਖ ਰਹੇ ਆ ਦਰਸ਼ਕ, ਤਾਂ ਤੁਸੀਂ ਦੇਖ ਸਕਦੇ ਹੋ ਕਿ ਖੜੀ ਫਸਲ ਦੇ ਵਿੱਚ ਜਿਹੜਾ ਹੈ ਉਹ ਨੈਸ਼ਨਲ ਹਾਈਵੇ ਅਥਾਰਟੀ ਦਾ ਪ੍ਰਸ਼ਾਸਨ ਜੋ ਹੈ ਉਹ ਕਬਜ਼ਾ ਲੈਣ ਲਈ ਪਹੁੰਚਿਆ ਹੈ।
ਹੂੰ
ਔਰ ਇਹ ਸ਼੍ਰੀ ਹਰਗੋਬਿੰਦਪੁਰ ਬਲਾਕ ਹੈ, ਉਸ ਦੇ ਅਧੀਨ ਪਿੰਡ ਦਾ ਪਿੰਡ ਨੰਗਲ ਝੌਰ ਹੈ।
ਜਿੱਥੇ ਕਿ ਇਹ ਸਾਰੀ ਕਾਰਵਾਈ ਜਿਹੜੀ ਹੈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਸੀ। ਔਰ ਜਦੋਂ ਇਸ ਦੀ ਖਬਰ ਕਿਸਾਨਾਂ ਨੂੰ ਮਿਲੀ ਤਾਂ ਉਹ ਕਿਸਾਨ ਯੂਨੀਅਨ ਦੇ ਝੰਡੇ ਹੇਠ ਜੋ ਨੇ ਉੱਥੇ ਇਕੱਠੇ ਹੋਣੇ ਸ਼ੁਰੂ ਹੋਏ ਤੇ ਉਹਨਾਂ ਨੇ ਮੌਕੇ ਦੇ ਉੱਤੇ ਆ ਕੇ ਜੋ ਹੈ ਇਹ ਪ੍ਰਸ਼ਾਸਨ ਨੂੰ ਰੋਕਿਆ ਹੈ।
ਜੀ
ਔਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਵੱਡੀਆਂ ਮਸ਼ੀਨਾਂ ਨੇ, ਜੇਸੀਬੀ ਜਾਂ ਹੋਰ ਪੋਕਲਾਈਨ ਮਸ਼ੀਨਾਂ, ਉਹਨਾਂ ਨੂੰ ਉਹਨਾਂ ਨੇ ਰੋਕਿਆ ਹੈ।
ਹੂੰ ਜੀ
ਔਰ ਕਿਸ ਤਰ੍ਹਾਂ ਦੇਖੋ ਜਿਹੜੀ ਲੱਗੀ ਹੋਈ ਫਸਲ ਹੈ ਉਸ ਨੂੰ ਜਿਹੜੀ ਹੈ ਉਹ ਖਰਾਬ ਕੀਤਾ ਜਾ ਰਿਹਾ ਸੀ, ਉੱਥੋਂ ਰਸਤਾ ਬਣਾਉਣ ਦੀ ਜੋ ਹੈ ਉਹ ਕੋਸ਼ਿਸ਼ ਕੀਤੀ ਜਾ ਰਹੀ ਸੀ। ਕਿਸਾਨਾਂ ਦਾ ਕਹਿਣਾ ਹੈ ਕਿ ਸਾਡੇ ਨਾਲ ਬਾਰ-ਬਾਰ ਮੀਟਿੰਗ ਕੀਤੀਆਂ ਜਾਂਦੀਆਂ ਨੇ, ਟੇਬਲ ਟਾਕ ਹੁੰਦੀ ਹੈ ਔਰ ਉਹਦੇ ਵਿੱਚ ਇਹ ਗੱਲ ਮੰਨੀ ਜਾਂਦੀ ਹੈ ਕਿ ਇਸ ਦਾ ਸਾਰਾ ਆਬਾਦ ਕਰਵਾਇਆ ਜਾਏਗਾ, ਤੁਹਾਡੀਆਂ ਪਟੀਸ਼ਨਸ ਰਿਵਿਊ ਕੀਤੀਆਂ ਜਾਣਗੀਆਂ ਔਰ ਜਿੱਥੇ ਜਿੱਥੇ ਵਾਜਬ ਮੁੱਲ ਨਹੀਂ ਮਿਲਿਆ ਔਰ ਜਾਂ ਜਿਹੜੀ ਜਗ੍ਹਾ ਦੇ ਉੱਤੇ ਪੈਸੇ ਨਹੀਂ ਟ੍ਰਾਂਸਫਰ ਹੋਏ ਉੱਥੇ ਕਬਜ਼ਾ ਨਹੀਂ ਲਿਆ ਜਾਏਗਾ।
ਜੀ
ਲੇਕਿਨ ਦੇਖੋ, ਲੱਗੀ ਹੋਈ ਫਸਲ ਨੂੰ ਬਰਬਾਦ ਕਰਨਾ ਕਿਸਾਨਾਂ ਦੇ ਅੰਦਰ ਕਾਫੀ ਜ਼ਿਆਦਾ ਜਿਹੜਾ ਹੈ ਉਹ ਰੋਸ ਵੇਖਣ ਨੂੰ ਮਿਲ ਰਿਹਾ ਹੈ। ਔਰ ਕਿਸਾਨਾਂ ਨੇ ਕਿਹਾ ਕਿ ਇਹ ਜਿਹੜੀ ਕਾਰਵਾਈ ਕੀਤੀ ਗਈ ਹੈ ਉਹ ਬਿਲਕੁਲ ਜਿਹੜੀ ਹੈ ਨਜਾਇਜ਼ ਹੈ ਤੇ ਇਹ ਅਜਿਹਾ ਕਿਸਾਨਾਂ ਦਾ ਕਹਿਣਾ ਹੈ। ਔਰ ਉਹਨਾਂ ਨੇ ਕਿਹਾ ਕਿ ਇਸ ਦਾ ਡਟ ਕੇ ਜੋ ਹੈ ਉਹ ਵਿਰੋਧ ਕੀਤਾ ਜਾਵੇਗਾ ਕਿ ਇੱਕ ਲੱਗੀ ਹੋਈ ਫਸਲ ਨੂੰ ਖਰਾਬ ਕਰਨ ਦੀ ਜਿਹੜੀ ਹੈ ਇਹ ਕੋਸ਼ਿਸ਼ ਕਰਕੇ ਨਾਪਾਕ ਹਰਕਤ ਜਿਹੜੀ ਹੈ ਪ੍ਰਸ਼ਾਸਨ ਵੱਲੋਂ ਕੀਤੀ ਜਾਏਗੀ, ਜਿਸ ਨੂੰ ਕਿ ਕਿਸਾਨਾਂ ਦਾ ਕਹਿ ਕਹਿਣਾ ਹੈ ਕਿ ਉਹ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ ਜੀ।
ਹੂੰ ਤਾਂ ਬਿਲਕੁਲ, ਪਰ ਰਵੀ, ਇਹ ਵਾਰ-ਵਾਰ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ ਕਿ ਇਸ ਤੋਂ ਪਹਿਲਾਂ ਕੀ ਕੋਈ ਗੱਲਬਾਤ ਪ੍ਰਸ਼ਾਸਨ ਦੀ ਕਿਸਾਨਾਂ ਦੇ ਨਾਲ ਨਹੀਂ ਹੋਈ ਇਸ ਬਾਰੇ?
ਦੇਖੋ, ਕਿਸਾਨ ਆਗੂਆਂ ਨਾਲ ਗੱਲ ਹੋਈ ਸੀ ਤਾਂ ਉਹਨਾਂ ਨੇ ਕਿਹਾ ਕਿ ਇੱਕ ਵਾਰੀ ਨਹੀਂ ਕਈ ਵਾਰ ਮੀਟਿੰਗਸ ਹੋ ਚੁੱਕੀਆਂ ਨੇ, ਕਈ ਵਾਰ ਕਿਸਾਨਾਂ ਨੇ ਆਪਣੀਆਂ ਮੰਗਾਂ ਰੱਖੀਆਂ ਨੇ ਔਰ ਕਈ ਵਾਰ ਕਿਸਾਨਾਂ ਨੂੰ ਭਰੋਸਾ ਦਿੱਤਾ ਗਿਆ ਹੈ, ਲੇਕਿਨ ਉਸ ਭਰੋਸੇ ਦੀ ਆੜ ਦੇ ਵਿੱਚ ਜਿਹੜੀ ਹੈ ਅਜਿਹੀਆਂ ਕਾਰਵਾਈਆਂ ਅਮਲ ਦੇ ਵਿੱਚ ਲਿਆਂਦੀਆਂ ਜਾਂਦੀਆਂ ਨੇ ਕਿ ਤੜਕੇ ਸਵੇਰ ਸਾਹਿਬ ਅਜਿਹੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਕਬਜ਼ਾ।
ਹੂੰ
ਕਿਸਾਨਾਂ ਨੇ ਕਿਹਾ ਕਿ ਜਿੱਥੇ ਵਾਜਬ ਮੁੱਲ ਮਿਲ ਚੁੱਕਾ ਹੈ ਜਾਂ ਜਿੱਥੇ ਕੋਈ ਪੈਸੇ ਮਿਲ ਗਏ ਨੇ ਉੱਥੇ ਉਹ ਨਹੀਂ ਰੋਕਦੇ, ਲੇਕਿਨ ਜਿੱਥੇ ਉਹਨਾਂ ਨੂੰ ਪੈਸੇ ਨਹੀਂ ਮਿਲੇ ਜਾਂ ਜਿੱਥੇ ਉਹਨਾਂ ਨੂੰ ਉਹਨਾਂ ਦੇ ਬਣਦਾ ਹੱਕ ਨਹੀਂ ਮਿਲਿਆ ਜਾਂ ਵਾਜਬ ਰੇਟ ਨਹੀਂ ਮਿਲੇ ਉਹ ਉੱਥੇ ਵਿਰੋਧ ਕਰਦੇ ਨੇ। ਲੇਕਿਨ ਪ੍ਰਸ਼ਾਸਨ ਜੋ ਹੈ ਉਹ ਨੈਸ਼ਨਲ ਹਾਈਵੇ ਅਥਾਰਟੀ ਦੇ ਨਾਲ ਮਿਲ ਕੇ ਜੋ ਹੈ ਉਹ ਅਜਿਹਾ ਕੰਮ ਕਰ ਰਿਹਾ ਹੈ ਔਰ ਕਿਸਾਨਾਂ ਦੀਆਂ ਫਸਲਾਂ ਵੀ ਖਰਾਬ ਕੀਤੀਆਂ ਜਾ ਰਹੀਆਂ ਨੇ ਔਰ ਕਿਸਾਨਾਂ ਦੀ ਜ਼ਮੀਨਾਂ ਨੂੰ ਜਿਹੜਾ ਹੈ ਉਹ ਜਬਰੀ ਜਬਰੀ ਕਬਜ਼ਾ ਲੈਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਕਿ ਕਿਸਾਨਾਂ ਨੇ ਕਿਹਾ ਕਿ ਉਹ ਇਸ ਤਰ੍ਹਾਂ ਨਹੀਂ ਹੋਣ ਦੇਣਗੇ ਜੀ।
ਜੀ ਰਵੀ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਕਿਸਾਨਾਂ ਦੇ ਵੱਲੋਂ ਇਲਜ਼ਾਮ ਇਹ ਲਗਾਏ ਗਏ ਨੇ ਕਿ ਸਾਡੀ ਝੋਨੇ ਦੀ ਫਸਲ ਇੱਥੇ ਬਰਬਾਦ ਕਰ ਦਿੱਤੀ ਗਈ। ਇਸ ਦਰਮਿਆਨ ਜਿਵੇਂ ਹੀ ਪੁਲਿਸ ਪ੍ਰਸ਼ਾਸਨ ਜੇਸੀਬੀ ਮਸ਼ੀਨਾਂ ਲੈ ਕੇ ਇੱਥੇ ਪਹੁੰਚਿਆ ਤਾਂ ਕਿਸਾਨ ਅਤੇ ਪੁਲਿਸ ਆਮੋ ਸਾਹਮਣੇ ਹੋ ਗਏ।
ਯਾਰ, ਇਹਨਾਂ ਨੇ ਇੱਕੀ ਮੀਟਿੰਗਾਂ ਲੱਗ ਗਈਆਂ ਸਾਡੀਆਂ Gurdaspur ਦੇ ਵਿੱਚ, ਇੱਕੀ ਮੀਟਿੰਗਾਂ। ਇਹ ਗੱਲ ਨਹੀਂ ਚਾਹੁਣਾ ਚਾਹੁੰਦੇ, ਸੀਆਈਡੀ ਖਲੋਤੀ ਹੋਈ। ਇੱਕੀ ਮੀਟਿੰਗਾਂ ਲੱਗ ਗਈਆਂ। ਹਰ ਮੀਟਿੰਗ ਦੇ ਵਿੱਚ ਕਮਿਟਮੈਂਟ, ਹਰ ਮੀਟਿੰਗ ਦੇ ਵਿੱਚ ਸਾਡੇ ਨਾਲ ਗੱਲਬਾਤ ਕਰਕੇ, ਨਹੀਂ ਜੀ ਅਸੀਂ ਅਵਾਰਡ ਪਾਤੇ ਆ ਜੀ, ਨਵੀਆਂ ਪਟੀਸ਼ਨਾਂ ਪੈ ਗਈਆਂ ਜੀ, ਇਹ ਪਟੀਸ਼ਨਾਂ ਪੈ ਗਈਆਂ, ਸਾਡਾ ਕੰਮ ਨਾ ਰੋਕੋ। ਜਿੱਥੇ ਸਾਡੇ ਖਾਲੀ ਜ਼ਮੀਨਾਂ ਜਿਨ੍ਹਾਂ ਨੇ ਪੈਸੇ ਚੁੱਕ ਲਏ, ਉੱਥੇ ਕੰਮ ਚੱਲਣ ਦਿਓ। ਅਸੀਂ ਠੋਕ ਵਜਾ ਕੇ ਆਖਿਆ, ਪ੍ਰੈਸ ਨੂੰ ਆਖਿਆ, ਯਾਰ ਉੱਥੇ ਚਲਾਓ, ਕਿਉਂ ਨਹੀਂ ਚਲਾਉਂਦੇ ਤੁਸੀਂ ਕੰਮ? ਕਿੰਨਾ ਥਾਂ ਵਾ ਜਿੱਥੇ ਵਰਕਿੰਗ ਹੋਣ ਵਾਲਾ, ਕੰਮ ਹੋਣ ਵਾਲਾ, ਉੱਥੇ ਕੰਮ ਚਲਾਓ, ਤੁਸੀਂ ਕਿਉਂ ਨਹੀਂ ਚਲਾਉਂਦੇ? ਯਾਰ ਆਹ ਧੜਾਂ ਦੀਆਂ ਧੜਾਂ ਆ ਵਰਦੀ ਵਾਲੇ ਹੋਰ ਦੂਜੇ ਤੀਜੇ ਜਿਹੜੇ ਆ, ਨਾਲ ਨੈਸ਼ਨਲ ਹਾਈਵੇ ਦੇ ਗੁੰਡੇ, ਉਹ ਵੀ ਲੈ ਕੇ। ਹਰ